ਮੋਹਾਲੀ ਦੇ ਫੇਸ 11 ਥਾਣੇ ਇਲਾਕੇ ਦੇ ਲక్ష్ਮੀ ਨਾਰਾਇਣ ਮੰਦਰ ਨੇੜੇ ਵਾਪਰੀ ਹਿੰਸਕ ਵਾਰਦਾਤ ਵਾਲੇ ਕੇਸ 'ਚ ਪੁਲਿਸ ਨੇ 12 ਜਣਿਆਂ ਨੂੰ ਗ੍ਰਿਫਤਾਰ ਕੀਤਾ। ਦੋਸ਼ ਹੈ ਕਿ ਇਹ ਸਾਰੇ ਤੇਜ਼ਧਾਰ ਕਿਰਚ ਮਾਰ ਕੇ ਕਤਲ ਕੀਤੇ ਗੁਰਸੇਵਕ ਸਿੰਘ ਨਾਂ ਦੇ ਨੌਜਵਾਨ ਦੇ ਕੇਸ ਨਾਲ ਸੰਬੰਧਿਤ ਨੇ। ਪੁਲਿਸ ਨੂੰ ਹਾਲੇ ਕੁਝ ਹੋਰਨਾਂ ਦੀ ਵੀ ਭਾਲ ਹੈ। ਐਸਪੀ ਸਿਟੀ ਦਿਲਪ੍ਰੀਤ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ 14-15 ਫਰਵਰੀ ਦੀ ਰਾਤ ਨੂੰ ਗੁਰਸੇਵਕ ਸਿੰਘ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਿਆ ਸੀ। ਉੱਥੇ 15 ਤੋਂ 20 ਨੌਜਵਾਨ ਮੌਜੂਦ ਸਨ, ਜੋ ਮੋਟਰਸਾਈਕਲਾਂ ਦੀ ਦੌੜ ਲਾ ਰਹੇ ਸਨ। ਗੁਰਸੇਵਕ ਸਿੰਘ ਨੇ ਉਹਨਾਂ ਨੂੰ ਟੋਕਿਆ, ਤਦ ਉਹਨਾਂ ਚੋਂ ਇੱਕ ਨੌਜਵਾਨ ਨੇ ਗੁੱਸੇ 'ਚ ਆ ਕੇ ਗੁਰਸੇਵਕ ਸਿੰਘ ਦੀ ਛਾਤੀ 'ਚ ਕਿਰਚ ਮਾਰ ਦਿੱਤੀ। ਵਾਰਦਾਤ ਤੋਂ ਬਾਅਦ ਮੁਲਜ਼ਮ ਆਪਣੇ ਸਾਥੀਆਂ ਸਮੇਤ ਘਟਨਾ ਸਥਾਨ ਤੋਂ ਫਰਾਰ ਹੋ ਗਿਆ। ਗੰਭੀਰ ਰੂਪ 'ਚ ਜ਼ਖਮੀ ਹੋਏ ਗੁਰਸੇਵਕ ਸਿੰਘ ਦੀ ਇਲਾਜ ਦੌਰਾਨ ਮੌਤ ਹੋ ਗਈ। ਪੁਲਿਸ ਨੇ ਐਤਵਾਰ 15 ਫਰਵਰੀ ਨੂੰ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਇਸ ਮਾਮਲੇ 'ਚ ਕੁੱਲ 18 ਨੌਜਵਾਨਾਂ ਦੇ ਨਾਂ ਨਾਮਜ਼ਦ ਕੀਤੇ ਗਏ ਨੇ, ਜਿਨ੍ਹਾਂ 'ਚੋਂ 12 ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਜਦਕਿ ਬਾਕੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਨੇ ਇਸ ਮਾਮਲੇ 'ਚ 12 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਕੋਲੋਂ ਦੋ ਮੋਟਰਸਾਈਕਲ ਅਤੇ ਕਤਲ ਕਰਨ ਲਈ ਵਰਤੀ ਕਿਰਚ ਵੀ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਮੁਲਜ਼ਮਾਂ ਦਾ ਅਦਾਲਤ ਤੋਂ ਰਿਮਾਂਡ ਹਾਸਲ ਕੀਤਾ ਗਿਆ ਹੈ। ਉਹਨਾਂ ਤੋਂ ਹੁਣ ਪੁੱਛਗਿੱਛ ਜਾਰੀ ਹੈ।
14-15 ਦੀ ਦਰਮਿਆਨੀ ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਮਰਹੂਮ ਗੁਰਸੇਵ ਸਿੰਘ ਦੀ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ 15 ਤੋਂ 20 ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ। ਉਸ ਤੋਂ ਉਪਰੰਤ ਹੀ ਇਹਨਾਂ ਦੀ ਜਦੋਂ ਸਕਫਲ ਹੋਈ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮ ਜਿਹੜੀ ਆ, ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਵੀ ਆਪਾਂ ਇਸ crime ਨੂੰ ਜਿਸ ਮਰਜ਼ੀ ਤਰੀਕੇ ਨਾਲ ਟਰੇਸ ਕਰਨਾ ਹੈ। ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਸ ਹੈ, ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ। ਅੱਠ ਆਪਾਂ ਟੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ ਚੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ, ਐਸਐਚਓ ਫੇਜ਼ 11 ਆਪ ਗਏ ਹੈ ਤੇ ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ 12 ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਤੇ ਇਸ ਤੋਂ ਇਲਾਵਾ ਇਹ ਦੋ ਬੰਦੇ ਜਿਹੜੇ ਉਹ ਨਾਬਾਲਗ ਨੇ, ਉਹਨਾਂ ਨੂੰ ਹੁਸ਼ਿਆਰਪੁਰ ਸੁਧਾਰ ਘਰ ਭੇਜਿਆ ਗਿਆ ਤੇ 10 ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ। ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਤੇ ਇਹਦੇ ਵਿੱਚ ਮੈਂ ਸ਼ਲਾਘਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ, ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ। ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ ਤੇ, ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ। ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਕੋਈ ਵੀ crime ਹੈਗਾ ਆਪਾਂ ਉਹਨੂੰ ਟਰੇਸ ਰਿਕਾਰਡ ਟਾਈਮ 'ਚ ਕਰਕੇ ਤੇ ਇੱਕ ਜਿਹੜਾ ਸੈਂਸ ਆਫ ਜਸਟਿਸ ਤੇ ਸੈਂਸ ਆਫ ਕਲੋਜ਼ਰ ਹੈ, ਉਹ ਜਦੋਂ ਇਹ ਅਰੈਸਟਾਂ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ।